ਰਾਮਪਾਲ ਬਹਿਣੀਵਾਲ, ਮੈਂ ਰਾਮਾ ਮੰਡੀ, ਜ਼ਿਲ੍ਹਾ ਬਠਿੰਡਾ, ਔਰ ਮੈਂ ਅੱਜ ਇੱਥੇ ਖੜਾ ਬਹਿਣੀਵਾਲ ਕਲਚਰ ਪਾਰਕ ਜੋ ਕਿ ਸਾਡਾ ਬਣਿਆ ਹੋਇਆ, ਔਰ ਮੈਂ ਧੰਨਵਾਦ ਕਰਦਾ ਮਨੀਸ਼ ਜੀ ਇੱਥੇ ਪਹੁੰਚਣ ਤੇ। ਅੱਜ ਅਸੀਂ ਸਾਰੇ ਸ਼ੋਕ 'ਚ ਡੁੱਬੇ ਹੋਏ ਹਾਂ। jaswinder bhalla ਜੀ, ਕਮੇਡੀ ਦੇ ਸਰਤਾਜ, ਕਮੇਡੀ ਦੇ ਕਿੰਗ, ਅਚਾਨਕ ਕੁਛ ਦਿਨ ਪਹਿਲਾਂ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ ਨੇ। ਔਰ ਅੱਜ ਸਿਰਫ ਪੰਜਾਬ ਨਹੀਂ, ਪੰਜਾਬੀ ਜਗਤ ਨਹੀਂ, ਹਿੰਦੀ ਜਗਤ ਵੀ, ਪੂਰਾ ਦੇਸ਼ ਜੋ ਹੈ ਸ਼ੋਕ ਦੇ ਵਿੱਚ ਡੁੱਬਿਆ ਇਹਨਾਂ ਦੇ ਜਾਣ ਤੇ। ਇਹ ਕਮੇਡੀ ਦੇ ਕਿੰਗ ਜਿਨ੍ਹਾਂ ਨੇ ਆਪਣੀ ਇੱਕ ਵੱਡੀ ਪਹਿਚਾਣ ਬਣਾਈ, ਕਿਉਂਕਿ ਰੋਣ ਵਾਲੇ ਹੀਰੋ ਬਹੁਤ ਹੁੰਦੇ ਨੇ, ਹਸਾਉਣ, ਪਰ ਹਸਾਉਣ ਵਾਲਾ ਜਿਹੜਾ ਹੈ ਕੋਈ ਬਿਰਲਾ ਹੀ ਹੁੰਦਾ ਗਾ। ਇਹ ਇਹਨਾਂ ਨੇ ਹਸਾਇਆ ਔਰ ਅੱਜ ਜੋ ਪੰਜਾਬੀ ਫਿਲਮ ਦੀ ਪਹਿਚਾਣ ਬਹੁਤ ਵੱਡੀ ਬਣ ਗਈ, ਉਹਨਾਂ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ। ਔਰ ਅਸੀਂ ਇਹਨਾਂ ਨੂੰ ਅੱਜ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ, ਇਹਨਾਂ ਦੇ ਪਰਿਵਾਰ ਨਾਲ ਅਸੀਂ ਦੁੱਖ ਸਾਂਝਾ ਕਰਦੇ ਹਾਂ। ਔਰ ਮੈਂ ਬਤੌਰ ਆਰਟਿਸਟ ਇਹਨਾਂ ਨੂੰ ਯਾਦ ਕਰਦੇ ਹੋਏ ਇਹਨਾਂ ਦਾ ਅੱਜ ਇੱਕ ਮਾਡਲ ਤਿਆਰ ਕੀਤਾ, ਜਿਹੜਾ ਕਿ ਬਹੁਤ ਜਲਦੀ ਪੂਰਾ ਕੰਪਲੀਟ ਕੀਤਾ ਜਾਊਗਾ। ਔਰ ਮੈਂ ਇਹ ਬਾਥ ਸੋਪ ਦੀ ਮਾਡਲਿੰਗ ਕੀਤੀ ਆ, ਕੱਪੜੇ ਧੋਣ ਵਾਲੀ ਸਾਬਣ ਦੀ, ਜਿਹੜੀ ਕਿ ਮੈਂ ਅਕਸਰ ਕਰਦਾ ਰਹਿੰਦਾ। ਔਰ ਮੈਂ ਮਤਲਬ ਇਹਨੂੰ ਸੋਮਵਾਰ ਤੋਂ ਲੈ ਕੇ ਪੱਚੀ ਤੀਹ ਘੰਟਿਆਂ 'ਚ ਤਿਆਰ ਕੀਤਾ। ਔਰ ਮੈਂ ਸਮਝਦਾ ਕਿ ਇਹ ਸਿਰਫ ਮੇਰਾ ਯੋਗਦਾਨ ਨਹੀਂ, ਕਿਉਂਕਿ ਮੈਂ ਜਦ ਅਸੀਂ ਕੋਈ ਵੀ ਆਰਟਿਸਟ ਕੋਈ ਕਰਦੇ ਹਾਂ ਤਾਂ ਉਹਨਾਂ ਮਹਾਨ ਸ਼ਖਸੀਅਤਾਂ ਨੂੰ ਯਾਦ ਕਰਕੇ ਉਹਨਾਂ ਦੇ ਨਾਮ 'ਤੇ ਕਰਦੇ ਹਾਂ। ਤੇ ਮੈਂ ਸਮਝਦਾ ਵੀ ਭੱਲਾ ਸਾਹਿਬ ਦਾ ਮੈਨੂੰ ਆਸ਼ੀਰਵਾਦ ਮਿਲਿਆ, ਜਿਹਦੇ ਸਦਕਾ ਇਹ ਮਾਡਲ ਸੋਹਣਾ ਬਣ ਗਿਆ ਔਰ ਜਲਦੀ ਬਣ ਗਿਆ।
ਕਿਵੇਂ ਯਾਦ ਕਰ ਰਹੇ ਹੋ ਉਹਨਾਂ ਦੇ ਚੁਟਕਲੇ, ਉਹਨਾਂ ਦੀ ਕਮੇਡੀ ਨੂੰ ਕਿਵੇਂ ਯਾਦ ਕਰ ਰਹੇ ਹੋ?
ਅਸੀਂ ਦੇਖੋ ਕੀ ਹੈ, ਵੈਸੇ ਤਾਂ ਵੱਖ-ਵੱਖ ਤਰ੍ਹਾਂ ਹਰ ਆਰਟਿਸਟ ਆਪਣੇ ਆਰਟ ਦੇ ਨਾਲ ਯਾਦ ਕਰ ਰਿਹਾ ਗਾ, ਔਰ ਅਸੀਂ ਚਾਹੁੰਦੇ ਹਾਂ ਕਿ ਇਹ ਦੇਖੋ ਉਹ ਅੱਜ ਵੀ ਜਿੰਦਾ ਨੇ ਤੇ ਅਸੀਂ ਚਾਹੁੰਦੇ ਹਾਂ ਸਦਾ ਉਹਨਾਂ ਲਈ ਅਸੀਂ ਕੋਈ ਨਾ ਕੋਈ ਇੱਦਾਂ ਦੇ ਹੁੰਦੇ ਰਹਿਣ ਤਾਂ ਕਿ ਉਨ- ਉਹਨਾਂ ਨੂੰ ਯਾਦ ਕਰਦੇ ਵੀ ਰਹੀਏ ਤੇ ਉਹ ਹਮੇਸ਼ਾ ਫਿਲਮਾਂ ਦੇ ਵਿੱਚ ਤਾਂ ਹੈਗੇ ਨੇ। ਅਸੀਂ ਆਪਣੇ ਆਰਟਿਸਟ ਉਹਨਾਂ ਨੂੰ ਬਤੌਰ ਸ਼ਰਧਾਂਜਲੀ ਉਹਨਾਂ ਲਈ ਕੋਈ ਨਾ ਕੋਈ ਪ੍ਰੋਗਰਾਮ ਵੀ ਕਰਾਂਗੇ, ਕਰਦੇ ਰਹੀਏ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਜੀ ਸੁਖਵੰਤ ਸਿੰਘ ਕਾਲਾ ਜੀ, ਰਾਮਾ ਮੰਡੀ।
ਕਹਿਣਾ ਕਹਿਣਾ ਚਾਹੋਗੇ ਅੱਜ ਤੁਸੀਂ ਜਿਹੜਾ ਤਿਆਰ ਕੀਤਾ?
ਦਾ ਮਾਡਲ ਰਾਮਪਾਲ ਜੀ ਨੇ ਕਿਵੇਂ ਦੇਖਦੇ ਹੋ?
ਦੇਖੋ ਜੀ, ਸਾਡੇ ਭੱਲਾ ਸਾਹਿਬ ਆ ਜੀ, ਜੋ ਸਾਡੇ ਸਾਰੇ ਪੰਜਾਬ ਦੀ, ਆਲ ਪੰਜਾਬ ਛੱਡੋ, ਆਲ ਇੰਡੀਆ ਦੀ ਸ- ਬਹੁਤ ਵੱਡੀ ਆਲ ਵਰਲਡ ਦਾ ਨਾਂ ਸੀਗਾ ਇਹਨਾਂ ਦਾ, ਹਾਸਿਆਂ ਦੇ ਬਾਦਸ਼ਾਹ ਸੀਗੇ ਜੀ। ਇਹਨਾਂ ਦੇ ਚਲੇ ਜਾਣ ਨਾਲ ਬਹੁਤ ਵੱਡਾ ਘਾਟਾ ਪਿਆ ਜੀ, ਖਾਸ ਕਰਕੇ ਪੰਜਾਬ ਨੂੰ। ਉਹਨੂੰ ਦੇਖਦੇ ਹੋਏ ਅੱਜ ਸਾਡੇ ਰਾਮਪਾਲ ਬਹਿਣੀਵਾਲ ਜੀ ਨੇ ਉਹਨਾਂ ਦਾ ਮਾਡਲ ਤਿਆਰ ਕੀਤਾ ਜੀ, ਜਿਹਨੂੰ ਅੱਜ ਸਾਡੇ ਰਾਮਾ ਮੰਡੀ ਦੇ ਲਗਭਗ ਸਾਰੀ ਮੰਡੀ ਵਾਂਗੂ ਇਹ ਮਾਡਲ ਦੇਖ ਕੇ ਗਏ ਆ ਜੀ। ਤੇ ਬਹਿਣੀਵਾਲ ਸਾਹਿਬ ਜੀ ਦਾ ਵੀ ਧੰਨਵਾਦ ਕੀਤਾ ਜਿਹੜਾ ਇਹਨਾਂ ਨੇ ਯਾਦ ਕੀਤਾ। ਸੋ ਸਮੇਂ-ਸਮੇਂ ਸਿਰ ਇਹਨਾਂ ਨੂੰ ਅਸੀਂ ਯਾਦ ਕਰਦੇ ਰਹਾਂਗੇ।
ਕਿਵੇਂ ਲੱਗਦਾ ਮਾਡਲ ਤਿਆਰ ਕੀਤਾ ਵੀ ਲੱਗਦਾ?
ਮਾਡਲ ਜੀ ਐ ਮੰਨ ਲਓ ਜੀ, ਅੱਜ ਦੇ ਦਿਨ ਆਪਾਂ ਮੋਬਾਈਲ ਖੋਲ੍ਹਦੇ ਹਾਂ ਜੀ, ਸਭ ਤੋਂ ਪਹਿਲਾਂ ਇਹ ਨਜ਼ਰ ਆ ਰਿਹਾ ਜੀ। ਬੜਾ ਹੀ ਸੋਹਣਾ ਤੇ ਬੜਾ ਵਧੀਆ, ਇਦਾਂ ਲੱਗ ਰਿਹਾ ਵੀ ਇਹ ਹੁਣੀ ਉੱਠ ਕੇ ਬੋਲਣਗੇ ਜੀ। ਐਡਾ ਵਧੀਆ ਮਾਡਲ ਤਿਆਰ ਹੋਇਆ ਜੀ। ਅਸੀਂ ਧੰਨਵਾਦ ਕਰਦੇ ਹਾਂ ਰਾਮਪਾਲ ਜੀ ਦਾ ਜੀ, ਜਿਨ੍ਹਾਂ ਨੇ, ਰਾਮਪਾਲ ਜੀ ਨੇ ਤੇ ਸਾਡੇ ਛੋਟੇ ਭਰਾ ਆਸ਼ੂ ਨੇ, ਸਾਰਿਆਂ ਦੇ ਸਹਿਯੋਗ ਨਾਲ ਇਹ ਤਿਆਰ ਕੀਤਾ ਗਿਆ ਜੀ।
ਅੱਜ ਕੀ ਨਾਮ?
ਮੇਰਾ ਗੁਰਦੀਪ ਸਿੰਘ ਹੈ ਜੀ।
ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਮਾਡਲ ਤਿਆਰ ਕੀਤਾ ਹੈ, ਕਿਸ ਤਰ੍ਹਾਂ ਤੁਸੀਂ ਮਿਸ ਕਰ ਰਹੇ ਹੋ ਅੱਜ ਭੱਲਾ ਸਾਹਿਬ ਨੂੰ? ਤੇ ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਧੀਆ ਵਾਇਰਲ ਹੋਈ ਹੈ, ਫਿਲਮਾਂ ਤੇ ਹੈਗੀ ਆਪਣੀ, ਪਰ ਆਪਣੇ ਚ ਨਹੀਂ ਹੈਗੀ।
ਦੇਖੋ ਜੀ, ਭੱਲਾ ਜੀ ਦੇ ਜਾਣ ਨਾਲ ਪੰਜਾਬੀ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਪਿਆ। ਇਸ ਚੀਜ਼ ਦਾ ਸਾਨੂੰ ਬਹੁਤ ਜ਼ਿਆਦਾ ਕਹਿਣ ਦਾ ਮਤਲਬ ਦੁੱਖ ਹੈ। ਸਾਡੇ ਅੰਕਲ ਜੀ ਨੇ ਇਹਨਾਂ ਨੂੰ ਯਾਦ ਕੀਤਾ, ਇਹਨਾਂ ਦਾ ਸਟੈਚੂ ਬਣਾਇਆ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰਾਮਪਾਲ ਅੰਕਲ ਜੀ ਸਾਡੇ, ਆਸ਼ੂ ਵੀਰਾ ਜੀ, ਇਹਨਾਂ ਦੀ ਮਿਹਨਤ ਸਦਕਾ, ਇਹਨਾਂ ਨੇ ਬਹੁਤ ਮਿਹਨਤ ਕਰ ਸਟੈਚੂ ਤਿਆਰ ਕੀਤਾ। ਅਸੀਂ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।